ਬਾਰਡਰਾਂ ਤੇ ਕਿਸਾਨਾਂ ਨੇ ਪੱਕਾ ਮੋਰਚਾ ਲਾਇਆ ਹੋਇਆ ਹੈ। ਪ੍ਰਸ਼ਾਸਨ ਦੇ ਨਾਲ ਮੀਟਿੰਗ ਦਾ ਸੱਦਾ ਦਿੱਤਾ ਸੀ, ਲੇਕਿਨ ਮੀਟਿੰਗ ਹੋਈ, ਉਸ ਤੋਂ ਬਾਅਦ ਦੁਬਾਰਾ ਕੋਈ ਸੱਦਾ ਨਹੀਂ ਆਇਆ ਤੇ ਹੁਣ ਕਿਸਾਨਾਂ ਨੇ ਅਗਲੀ ਰਣਨੀਤੀ ਦਾ ਐਲਾਨ ਕੀਤਾ ਹੈ। ਸ਼ੰਭੂ ਬਾਰਡਰ ਦੇ ਕੀ ਹਾਲਾਤ ਨੇ, ਖਨੌਰੀ ਬਾਰਡਰ ਦੇ ਕੀ ਹਾਲਾਤ ਨੇ ਤੇ ਡੱਲੇਵਾਲ ਦੀ ਸਿਹਤ ਦੇ ਬਾਰੇ ਕੀ ਅਪਡੇਟ ਸਾਹਮਣੇ ਆਈ ਹੈ, ਸਾਰੇ ਮੁੱਦੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਭਜੋਤ ਕੌਰ ਮੌਜੂਦ ਨੇ। ਜੀ ਬਿਲਕੁਲ, ਹੁਣੇ ਹੁਣੇ ਜਿਵੇਂ ਆਪਾਂ ਖਬਰ ਦੇਖੀ ਕਿ ਕਿਸਾਨਾਂ ਦੇ ਵੱਲੋਂ ਨਵੀਂ ਰਣਨੀਤੀ ਦਾ ਐਲਾਨ ਕਰ ਦਿੱਤਾ ਗਿਆ ਆਪਣੀ।
ਜੀ। ਬਿਲਕੁਲ, ਸਭ ਤੋਂ ਪਹਿਲਾਂ ਰਣਨੀਤੀ ਦੀ ਤਾਂ ਆਪਾਂ ਗੱਲ ਕਰਾਂਗੇ, ਪਰ ਉਸ ਦੇ ਵਿਚਕਾਰ ਸੁਪ੍ਰਿਆ ਇੱਕ ਬਹੁਤ ਵੱਡੀ ਖਬਰ ਹੈ।
ਜੀ।
jagjit singh dallewal, ਜਿਨ੍ਹਾਂ ਨੂੰ ਅੱਜ ਪੰਦਰਾਂ ਦਿਨ ਹੋ ਗਏ ਨੇ ਮਰਨ ਵਰਤ ਤੇ ਸੁਪ੍ਰਿਆ ਬੈਠੇ ਹੋਏ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਹਾਲਾਤ ਨੇ ਬਹੁਤ ਤਰਸਯੋਗ ਨੇ।
ਜੀ। ਜੀ। ਹੂੰ।
ਜਦੋਂ ਮੈਂ ਉਹਨਾਂ ਦੀ ਤਸਵੀਰ ਵੇਖੀ, ਉਹਨਾਂ ਨੇ ਆਪਣੇ ਪੇਜ ਤੇ ਅਪਲੋਡ ਕੀਤੀ ਹੋਈ ਹੈ, ਤੇ ਉਹਨਾਂ ਕੋਲ ਤੁਰਿਆ ਵੀ ਨਹੀਂ ਜਾ ਰਿਹਾ।
ਹੂੰ। ਹੂੰ।
ਕਈ ਕਿਸਾਨ ਉਹਨਾਂ ਨੂੰ ਚੁੱਕ ਕੇ ਲੈ ਕੇ ਜਾ ਰਹੇ ਨੇ, ਸਹਾਰਾ ਲੈ ਸਹਾਰੇ ਦੇ ਨਾਲ ਉਹ ਤੁਰਦੇ ਪਏ ਨੇ, ਤੇ ਹਾਲਾਤ ਉਹਨਾਂ ਦੇ ਇੰਨੇ ਤਰਸਯੋਗ ਨੇ ਕਿ ਅੱਖਾਂ ਦੇ ਵਿੱਚ ਪਾਣੀ ਆ ਗਿਆ ਹਰ ਕੋਈ ਜਦੋਂ ਦੇਖ ਰਿਹਾ।
ਸਹਾਰਾ ਦੇ ਰਹੇ ਨੇ, ਬਿਲਕੁਲ। ਜੀ। ਜੀ।
ਮੈਂ ਉੱਥੇ ਖਾਸ ਕਰਕੇ ਜਿਹੜੇ ਉਹਨਾਂ ਦੇ ਡਾਕਟਰ ਸੀ ਜਿਹੜੇ ਇਲਾਜ ਕਰ ਰਹੇ ਨੇ, ਹਾਲਾਂਕਿ ਉਹ ਕਹਿ ਰਹੇ ਨੇ ਕਿ ਅਸੀਂ ਆਪਣੇ ਸਾਹਮਣੇ ਉਹ ਬੰਦੇ ਨੂੰ ਦੇਖ ਰਹੇ ਮਰਦਾ ਹੋਇਆ, ਤੇ ਕੀ ਇਹ ਸਰਕਾਰਾਂ ਨੂੰ ਨਹੀਂ ਦਿਖਦਾ?
ਹੂੰ। ਹੂੰ।
ਜਿਸ ਤਰੀਕੇ ਦੇ ਨਾਲ ਲਗਾਤਾਰ ਉਹ ਕਹਿ ਰਹੇ ਨੇ ਕਿ ਅਸੀਂ ਚਾਹੁੰਦੇ ਹਾਂ ਸਾਡੀਆਂ ਮੰਗਾਂ ਮੰਨੀਆਂ ਜਾਣ ਤੇ ਅਸੀਂ ਆਪਣੇ ਘਰਾਂ ਨੂੰ ਜਾਈਏ, ਪਰ ਜਿਸ ਤਰੀਕੇ ਦੇ ਨਾਲ ਸਰਕਾਰ ਦਾ ਰਵੱਈਆ ਇਹ ਕਹਿ ਸਕਦੇ ਆ ਕਿ ਬਹੁਤ ਬਹੁਤ ਹੀ ਗਲਤ ਹੈ, ਜਿਸ ਤਰੀਕੇ ਦੇ ਨਾਲ ਕਿਸਾਨ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ।
ਹੂੰ।
ਪਰ ਇਸ ਦੇ ਵਿਚਕਾਰ ਖਨੌਰੀ ਬਾਰਡਰ ਤੇ ਇਹੋ ਜਿਹੇ ਹਾਲਾਤ ਬਣੇ ਹੋਏ ਨੇ, ਮਰਨ ਵਰਤ ਤੇ ਡੱਲੇ ਡੱਲੇਵਾਲ ਸਾਹਿਬ ਬੈਠੇ ਹੋਏ ਨੇ, ਦੂਜੇ ਪਾਸੇ ਉੱਥੇ ਕਿਸੇ ਨੇ ਵੀ ਅੱਜ ਖਾਣਾ ਨਹੀਂ ਖਾਧਾ ਸੁਪ੍ਰਿਆ, ਚੁੱਲ੍ਹਾ ਨਹੀਂ ਬਾਲਿਆ ਗਿਆ, ਠੀਕ ਆ, ਕਿਸੇ ਨੇ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਪਾਣੀ ਗਰਮ ਨਹੀਂ ਕੀਤੇ, ਨਹਾਤੇ ਧੋਤੇ ਨਹੀਂ, ਬਿਲਕੁਲ ਉੱਦਾਂ ਬੈਠੇ ਹੋਏ ਨੇ।
ਬਿਲਕੁਲ। ਜੀ।
ਤੇ ਡੱਲੇਵਾਲ ਸਾਹਿਬ ਦੀ ਜਿਹੋ ਜਿਹੀ ਹਾਲਾਤ ਨੇ ਬਹੁਤ ਤਰਸਯੋਗ ਨੇ।
ਬਿਲਕੁਲ, ਮੈਂ ਵੀ ਵੀਡੀਓ ਦੇਖ ਰਹੀ ਸੀ ਤੇ ਉਹਦੇ ਵਿੱਚ ਡੱਲੇਵਾਲ ਬੈਠੇ ਹੋਏ ਸੀ, ਆਸੇ-ਪਾਸੇ ਲੋਕਾਂ ਦਾ ਘੇਰਾ ਸੀ ਤੇ ਵਾਹਿਗੁਰੂ ਜੀ ਦਾ ਜਾਪ ਚੱਲ ਰਿਹਾ ਸੀ, ਸਵੇਰ ਤੋਂ ਹੀ ਜਾਪ ਚੱਲ ਰਿਹਾ।
ਜੀ। ਹੂੰ। ਜੀ।
ਤੇ ਉਹ ਵੀਡੀਓ ਦੇਖ ਕੇ ਨਾ ਕੋਈ ਵੀ ਨਾਰਮਲ ਇਨਸਾਨ ਵੀ ਹੈ, ਉਹਦੇ ਵੀ ਲੂੰ ਕੰਡੇ ਖੜੇ ਹੋ ਜਾਣਗੇ, ਕਿਉਂਕਿ ਬਹੁਤ ਭਾਵੁਕ ਮਾਹੌਲ ਬਣਿਆ ਹੋਇਆ ਹੈ। ਹਰ ਕਿਸੇ ਦੀਆਂ ਅੱਖਾਂ ਨਮ ਨੇ, ਹਰ ਕੋਈ ਭਾਵੁਕ ਹੈ, ਕਿਉਂਕਿ ਪੰਦਰਾਂ ਦਿਨ ਹੋ ਚੁੱਕੇ ਨੇ।
ਹੂੰ। ਹੂੰ।
ਤਾਂ ਤੁਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਇੱਕ ਬੰਦੇ ਦੇ ਕੀ ਹਾਲਾਤ ਹੋਣਗੇ ਜਿਸਨੇ ਪਾਣੀ ਤੱਕ ਨਹੀਂ ਪੀਤਾ ਹੈਗਾ।
ਇਹਦੇ ਵਿਚਕਾਰ ਇਹ ਵੀ ਖਬਰ ਸੀ ਸੁਪ੍ਰਿਆ ਕਿ ਕਿਹਾ ਜਾ ਰਿਹਾ ਸੀ ਕਿ ਡੱਲੇਵਾਲ ਨੂੰ ਮੁੜ ਤੋਂ ਹਿਰਾਸਤ ਦੇ ਵਿੱਚ ਲਿਆ ਜਾ ਸਕਦਾ, ਜਿਵੇਂ ਅੱਜ ਤੋਂ ਕੁਝ ਦਿਨ ਪਹਿਲਾਂ ਹੋਇਆ ਸੀ, ਜਦੋਂ ਪਹਿਲਾ ਦਿਨ ਸੀ ਉਹਨਾਂ ਦਾ ਮਰਨ ਵਰਤ ਤੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਬਹਿਣਾ ਸੀ ਉਹਨਾਂ ਨੇ, ਉਦੋਂ ਵੀ ਪੁਲਿਸ ਨੇ ਉਹਨਾਂ ਨੂੰ ਇੱਕਦਮ ਚੁੱਕ ਲਿਆ।
ਬਿਲਕੁਲ। ਜੀ। ਹੂੰ।
ਸਵੇਰੇ ਸਵੇਰੇ ਤੜਕੇ ਖਬਰ ਆਈ ਕਿ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ, ਲੁਧਿਆਣਾ ਡੀਐਮਸੀ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਪਰ ਉਦੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਸਿਹਤ ਨੂੰ ਲੈ ਕੇ ਜਿਹੜਾ ਇਹ ਕਦਮ ਚੁੱਕਿਆ ਗਿਆ। ਉਦੋਂ ਸਿਹਤ ਕੀ ਸੀ, ਚਲੋ ਮੰਨਦੇ ਆ ਕਿ ਉਹਨਾਂ ਨੂੰ ਕੈਂਸਰ ਸੀ, ਪਰ ਫਿਰ ਵੀ ਉਹ ਤੁਰਦੇ ਫਿਰਦੇ ਸੀ।
ਹੂੰ।
ਹੁਣ ਉਹਨਾਂ ਦੀ ਸਿਹਤ ਇੰਨੀ ਵਿਗੜ ਚੁੱਕੀ ਹੈ ਕਿ ਕੋਈ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ। ਪ੍ਰਸ਼ਾਸਨਿਕ ਅਧਿਕਾਰੀ ਹਾਲਾਂਕਿ ਮੀਟਿੰਗ ਕੀਤੀ ਕੱਲ੍ਹ, ਠੀਕ ਆ, ਮਨਦੀਪ ਸਿੰਘ ਸਿੱਧੂ ਨੇ ਮੀਟਿੰਗ ਕੀਤੀ, ਪਰ ਉਸ ਦੇ ਵਿਚਕਾਰ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਵਿਧਾਇਕ, ਨਾ ਕੋਈ ਮੰਤਰੀ ਉਹਨਾਂ ਦਾ ਹਾਲ ਜਾਣਨ ਨਹੀਂ ਪੁੱਛਿਆ ਗਿਆ।
ਜੀ।
ਭਾਵੇਂ ਪੰਜਾਬ ਦੀ ਹੋਵੇ, ਭਾਵੇਂ ਜੇਕਰ ਕੇਂਦਰ ਦੀ ਗੱਲ ਕਰੀਏ, ਕੋਈ ਵੀ ਉਹਨਾਂ ਦਾ ਹਾਲ ਜਾਣਨ ਨਹੀਂ ਪੁੱਛਿਆ।
ਹੂੰ।
ਪਰ ਜਿਸ ਤਰੀਕੇ ਦੇ ਨਾਲ ਡੱਲੇਵਾਲ ਸਾਹਿਬ ਦੀ ਤਸਵੀਰ ਸਾਹਮਣੇ ਆਈ, ਬਹੁਤ ਹੀ ਭਾਵੁਕ ਕਰ ਦੇਣ ਵਾਲੀ ਸੀ, ਤੇ ਨਾਲ ਕਈ ਕਿਸਾਨ ਤੇ ਸੁਪ੍ਰਿਆ ਕਈ ਬੀਬੀਆਂ ਉੱਥੇ ਰੋਂਦੀਆਂ ਨਜ਼ਰ ਆ ਰਹੀਆਂ ਸੀ ਵੀ ਅਸੀਂ ਇਸੇ ਹੀ ਦੇਸ਼ ਦੇ ਰਹਿਣ ਵਾਲੇ ਆ, ਪੰਜਾਬ ਦੇ ਰਹਿਣ ਵਾਲੇ ਆ, ਫਿਰ ਵੀ ਸਾਡੀ ਸਾਰ ਨਹੀਂ ਲਈ ਜਾ ਰਹੀ, ਕਿਉਂਕਿ ਅਕਸਰ ਲੀਡਰ ਕਈ ਕਹਿੰਦੇ ਨੇ ਕਿ ਸਾਨੂੰ ਐਮ ਐਲ ਏ ਚੁਣ ਲਿਆ, ਐਮ ਪੀ ਬਣਾਤਾ, ਅਸੀਂ ਤੁਹਾਡੀ ਗੱਲ ਕਰਾਂਗੇ, ਤੁਸੀਂ ਸਾਨੂੰ ਵੋਟਾਂ ਪਾਓ।
ਹੂੰ। ਬਿਲਕੁਲ। ਬਿਲਕੁਲ
ਵੋਟਾਂ ਪਾ ਕੇ ਤੁਸੀਂ ਉਹਨਾਂ ਦੀ ਸਾਰ ਨਹੀਂ ਲੈ ਰਹੇ।
ਬਿਲਕੁਲ, ਕਿਉਂਕਿ ਕਿਸਾਨ ਐਦਾਂ ਵੀ ਨਹੀਂ, ਕਿਸਾਨਾਂ ਨੇ ਐਵੇਂ ਨਹੀਂ ਕਿਹਾ ਕਿ ਅਸੀਂ ਨਹੀਂ ਗੱਲਬਾਤ ਕਰਨੀ, ਅਸੀਂ ਦਿੱਲੀ ਹੀ ਜਾਣਾ ਹੈ, ਅਸੀਂ ਪ੍ਰਦਰਸ਼ਨ ਹੀ ਕਰਨਾ ਹੈ।
ਜੀ ਹੂੰ
ਸ਼ੁਰੂ ਤੋਂ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਨੇ, ਜੇਕਰ ਤੁਸੀਂ ਬੈਠਕ ਕਰਦੇ ਹੋ, ਸਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਹੋ ਤਾਂ ਬਿਲਕੁਲ ਖੁੱਲ੍ਹਾ ਸੱਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਕੂਚ ਵੀ ਟਾਲ ਦਿੱਤਾ ਕਿ ਤੁਸੀਂ ਆਓ ਗੱਲਬਾਤ ਕਰੋ।
ਬਿਲਕੁਲ।
ਗੱਲਬਾਤ ਹੋਈ, ਪ੍ਰਸ਼ਾਸਨ ਨੇ ਸਮਾਂ ਮੰਗਿਆ, ਫਿਰ ਮੀਟਿੰਗ ਹੋਈ, ਪਰ ਉਹ ਬੇਸਿੱਟਾ ਨਿਕਲੀ ਤੇ ਹੁਣ ਕਿਸਾਨਾਂ ਵੱਲੋਂ ਹੋਰ ਕੋਈ ਆਪਸ਼ਨ ਨਹੀਂ ਹੈਗਾ ਉਹਨਾਂ ਕੋਲ, ਤਾਂ ਉਹਨਾਂ ਵੱਲੋਂ ਮੁੜ ਤੋਂ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ।
ਹੂੰ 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 ਬਿਲਕੁਲ, ਦੋ ਵਾਰ ਪਹਿਲੇ ਸੁਪਰੀਆ ਚਲੋ ਦਿੱਲੀ ਕੂਚ ਕੀਤਾ, ਉਹ ਨਾਕਾਮ ਰਹੇ, ਉਹਨਾਂ ਨੂੰ ਵਾਪਸ ਮੁੜਨਾ ਪਿਆ ਜਦੋਂ ਇੱਕ ਸੌ ਇੱਕ ਦਾ ਜਥਾ ਗਿਆ ਸੀ।
ਬਿਲਕੁਲ। ਹੂੰ
ਪਰ ਜਿਸ ਤਰੀਕੇ ਦੇ ਨਾਲ ਸੁਪਰੀਆ ਹਰਿਆਣਾ ਪ੍ਰਸ਼ਾਸਨ ਦੀ ਜੇਕਰ ਗੱਲ ਕਰੀਏ, ਕਿਵੇਂ ਤਸ਼ੱਦਦ ਕੀਤਾ ਉਹਨਾਂ ਤੇ, ਅਥਰੂ ਗੈਸ ਦੇ ਗੋਲੇ ਦਾਗੇ, ਕਿ ਚਲੋ ਉਹਨਾਂ ਨੇ ਵੀ ਪ੍ਰਸ਼ਾਸਨ ਇਸ ਕਰਕੇ ਲਗਾਇਆ ਸੀ ਕਿ ਕੋਈ ਮਾਹੌਲ ਨਾ ਖਰਾਬ ਹੋਵੇ, ਪਰ ਦੂਜੇ ਪਾਸੇ ਪ੍ਰਸ਼ਾਸਨ ਦਾ ਹੋਰ ਪੱਖ ਹੈ, ਸਰਕਾਰ ਦਾ ਹੋਰ ਪੱਖ ਹੈ, ਕਿਸਾਨਾਂ ਦਾ ਹੋਰ ਪੱਖ ਹੈ।
ਜੀ। ਹੂੰ
ਪਰ ਇਸ ਦੇ ਵਿਚਕਾਰ ਹੁਣ ਕਿਸਾਨ ਮੁੜ ਤੋਂ ਦਿੱਲੀ ਕੂਚ ਕਰਨਗੇ। ਚੌਦਾਂ ਤਰੀਕ, ਚੌਦਾਂ ਦਸੰਬਰ ਨੂੰ ਦਿੱਲੀ ਕੂਚ ਦਾ ਮੁੜ ਤੋਂ ਐਲਾਨ ਹੋਇਆ। ਉਵੇਂ ਹੀ ਸੁਪਰੀਆ ਇੱਕ ਸੌ ਇੱਕ ਦਾ ਜਥਾ ਪੈਦਲ ਜਾਵੇਗਾ, ਪਰ ਉਸ ਸਮੇਂ ਤਸਵੀਰ ਕਹਿ ਸਕਦੇ ਹਾਂ ਕਿ ਦੋ ਵਾਰ ਜੇ ਇੱਦਾਂ ਹੋਇਆ ਤੇ ਤੀਜੀ ਵਾਰ ਵੀ ਸੰਭਵ ਹੈ ਕਿ ਇਵੇਂ ਹੀ ਹੋਏਗਾ, ਕਿਸਾਨ ਵਾਪਸ ਆਉਣਗੇ।
ਹੂੰ ਹੂੰ ਜੀ।
ਇਹ ਲਾ ਸਕਦੇ ਆਪਾਂ ਕਿ ਪਹਿਲੀ ਵਾਰ ਨਹੀਂ ਜਾਣ ਦਿੱਤਾ ਗਿਆ, ਜਦੋਂ ਦੂਜੀ ਵਾਰ ਨਹੀਂ, ਤੀਸਰੀ ਵਾਰ ਇਹ ਤਾਂ ਪਤਾ ਹੀ ਆ, ਪਰ ਹੁਣ ਚੌਦਾਂ ਦਸੰਬਰ ਨੂੰ ਮੁੜ ਤੋਂ ਦਿੱਲੀ ਕੂਚ ਕਰਨਗੇ। ਪਰ ਜਿਸ ਸਮੇਂ ਕਿਸਾਨਾਂ ਤੇ ਜਿਵੇਂ ਤਸ਼ੱਦਦ ਹੋਇਆ, ਕਈ ਕਿਸਾਨ ਜ਼ਖਮੀ ਹੋਏ ਹਨਾ, ਅੱਖਾਂ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮਿਰਚਾਂ ਪਾ ਦਿੱਤੀਆਂ ਗਈਆਂ, ਅਥਰੂ ਗੈਸ ਦੇ ਗੋਲੇ ਦਾਗੇ ਗਏ।
ਜੀ। ਹੂੰ
ਉਸ ਸਮੇਂ ਕਿੰਨਾ ਸੁਪਰੀਆ ਧੂੰਆਂ ਧੂੰਆਂ ਹੋਇਆ ਸੀ, ਜਿਹੋ ਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਕਿੱਲ ਤੱਕ ਸੜਕਾਂ ਤੇ ਕਿੱਲ ਵਿਛਾਏ ਗਏ ਉਹਨਾਂ ਦੇ ਲਈ, ਠੀਕ ਹੈ।
ਜੀ ਬਿਲਕੁਲ ਬਿਲਕੁਲ
ਦੂਜੇ ਪਾਸੇ ਪਹਿਲੇ ਉਹਨਾਂ ਦੇ ਵੱਲੋਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ, ਚਾਹ ਪੁੱਛੀ ਗਈ, ਉਸ ਤੋਂ ਬਾਅਦ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਲਗਾਤਾਰ ਮੀਡੀਆ ਦੇ ਵਿੱਚ ਇਹ ਗੱਲਾਂ ਸੀ ਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪਿੱਠ ਤੇ ਵਾਰ ਕੀਤਾ ਗਿਆ ਕਿਸਾਨਾਂ ਤੇ।
ਬਿਲਕੁਲ, ਭਾਜਪਾ ਸਟੈਂਡ ਲੈਂਦੀ ਨਹੀਂ ਨਜ਼ਰ ਆ ਰਹੀ, ਕਿਉਂਕਿ ਕੋਈ ਭਾਜਪਾ ਦਾ ਮੰਤਰੀ ਕਹਿ ਰਿਹਾ ਹੈ, ਜਿਵੇਂ ਜੇਕਰ ਗੱਲ ਕਰੀਏ ਨਾਇਬ ਸੈਣੀ ਸੀਐਮ ਨੇ, ਉਹਨਾਂ ਨੇ ਕਿਹਾ ਕਿ ਕਿਸਾਨ ਸਾਨੂੰ ਦਿਖਾਣ ਵੀ ਉਹਨਾਂ ਕੋਲ ਕੀ ਇਜਾਜ਼ਤ ਹੈ ਦਿੱਲੀ ਜਾਣ ਦੀ, ਖੱਟਰ ਦਾ ਬਿਆਨ ਆਇਆ ਤੁਸੀਂ ਵਾਹਨਾਂ ਤੇ ਕਿਉਂ ਨਹੀਂ ਜਾਂਦੇ?
ਹੂੰ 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 ਹੂੰ
ਤੇ ਉਧਰ ਹੀ ਕਿਸਾਨ ਸਰਵਨ ਸਿੰਘ ਪੰਧੇਰ ਦੱਸਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਤੁਸੀਂ ਸਾਨੂੰ ਮਨਾ ਕੀਤਾ ਸੀ ਕਿ ਵਾਹਨਾਂ ਤੇ ਨਾ ਜਾਓ, ਟਰੈਕਟਰ ਟਰੋਲੀਆਂ ਤੇ ਨਾ ਜਾਓ, ਤਾਂ ਅਸੀਂ ਪੈਦਲ ਚੱਲ ਰਹੇ ਸੀ।
ਹੂੰ
ਹਰਿਆਣਾ ਦੇ ਮੰਤਰੀ ਨੇ ਵੀ ਕਿਹਾ ਸੀ, ਬਿੱਟੂ ਵੀ ਬਿੱਟੂ ਨੇ ਕਿਹਾ ਸੀ ਅਸੀਂ ਤੁਹਾਡਾ ਸਵਾਗਤ ਕਰਾਂਗੇ ਕਿਸਾਨਾਂ ਦਾ, ਲੇਕਿਨ ਜਦੋਂ ਕਿਸਾਨ ਵਧਣ ਲੱਗੇ ਤਾਂ ਉਹਨਾਂ ਨੂੰ ਰੋਕਣ ਦੇ ਲਈ ਪੂਰੇ ਹੱਥਕੰਡੇ ਜੋ ਸਰਕਾਰ ਨੇ ਅਪਣਾਏ ਨੇ।
ਹੂੰ ਬਿਲਕੁਲ ਬਿਲਕੁਲ, ਉਸ ਸਮੇਂ ਜਦੋਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ, ਆਪਣੇ ਨਾਲ ਉਹਨਾਂ ਨੇ ਇੱਕ ਆਪਣਾ ਸੂਟ ਕਹਿ ਸਕਦੇ ਹਾਂ, ਥੋੜ੍ਹਾ ਬਹੁਤਾ ਸਮਾਨ, ਪਾਣੀ ਹੋ ਗਿਆ ਜਾਂ ਖਾਣ ਪੀਣ ਨੂੰ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਲਈਆਂ ਸੀ।
ਜੀ। ਹੂੰ
ਉਸ ਸਮੇਂ ਇੱਕ ਮੀਡੀਆ ਦੇ ਵੱਲੋਂ ਇਹ ਕਿਹਾ ਗਿਆ ਕਿ ਕਹਿ ਰਹੇ ਸਨ ਕਿ ਉਹ ਕਹਿ ਰਹੇ ਨੇ ਕਿ ਇਹਨਾਂ ਕੋਲ ਹਥਿਆਰ ਨੇ, ਇਹਨਾਂ ਕੋਲ ਕੀ ਮਤਲਬ ਕੁਛ ਨਾ ਕੁਛ ਹੋਏਗਾ ਕਿ ਇਹ ਦਿੱਲੀ ਕੂਚ ਕਰ ਰਹੇ ਨੇ, ਐਵੇਂ ਤਾਂ ਜਾ ਨਹੀਂ ਰਹੇ।
ਹੂੰ ਜੀ। ਹੂੰ ਹੂੰ
ਪਰ ਉਸ ਸਮੇਂ ਕਿਸਾਨਾਂ ਨੇ ਆਪਣੇ ਦਿਖਾਇਆ ਵੀ ਸਾਰਾ ਕੁਛ ਕਿ ਸਾਡੇ ਕੋਲ ਕੁਛ ਨਹੀਂ ਹੈਗਾ, ਨਾ ਸਾਡੇ ਕੋਲ ਹਥਿਆਰ ਹੈ, ਸਿਰਫ ਸਾਡੇ ਕੋਲ ਝੰਡਾ ਤੇ ਡੰਡਾ ਹੈ, ਪਰ ਫਿਰ ਵੀ ਕਿਸਾਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ
ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਉਹਨਾਂ ਦਾ ਲਗਾਤਾਰ ਇਹ ਸਵਾਲ ਹੈ ਕਿ ਸਾਨੂੰ ਇਹ ਦੱਸ ਦਿਓ ਕਿ ਅਸੀਂ ਦਿੱਲੀ ਜਾ ਕਿਉਂ ਨਹੀਂ ਸਕਦੇ। ਕੋਈ ਵੀ ਜਾ ਸਕਦਾ, ਹਰ ਇੱਕ ਨੂੰ, ਤੁਹਾਨੂੰ ਵੀ ਮੈਨੂੰ ਵੀ ਇਜਾਜ਼ਤ ਹੈ, ਅਸੀਂ ਦਿੱਲੀ ਜਾ ਸਕਦੇ ਹਾਂ।
ਜੀ ਹੂੰ
ਕਿਸਾਨ ਕਿਉਂ ਨਹੀਂ ਜਾ ਸਕਦੇ? ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਉਹਨਾਂ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਨਾ ਉਹਨਾਂ ਕੋਲ ਕੋਈ ਹਥਿਆਰ ਹੈ, ਨਾ ਤਾਂ ਉਹ ਅੱਤਵਾਦੀ ਨੇ, ਨਾ ਕੋਈ ਗੈਂਗਸਟਰ ਨੇ।
ਹੂੰ ਜੀ
ਜਿਸ ਤਰੀਕੇ ਦੇ ਨਾਲ ਸਰਵਨ ਸਿੰਘ ਪੰਧੇਰ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ, ਤਾਂ ਲਗਾਤਾਰ ਜਿਸ ਤਰੀਕੇ ਦੇ ਨਾਲ ਦੋ ਵਾਰੀ ਦਿੱਲੀ ਕੂਚ ਅਸੰਭਵ ਰਿਹਾ, ਨਹੀਂ ਦਿੱਲੀ ਪਹੁੰਚ ਸਕੇ, ਤਾਂ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਵੱਡੀ ਅਪਡੇਟ ਦੇ ਦਈਏ ਕਿ ਚੌਦਾਂ ਦਸੰਬਰ ਨੂੰ ਮੁੜ ਤੋਂ ਕਿਸਾਨ ਜਿਹੜੇ ਨੇ ਦਿੱਲੀ ਕੂਚ ਕਰਨਗੇ।
ਹੂੰ
ਉਸੇ ਤਰੀਕੇ ਦੇ ਨਾਲ ਇੱਕ ਸੌ ਇੱਕ ਦਾ ਜਥਾ ਜਿਹੜਾ ਹੈ ਮੁੜ ਦਿੱਲੀ ਲਈ ਰਵਾਨਾ ਹੋਵੇਗਾ। ਪਰ ਇਸ ਦੇ ਵਿਚਕਾਰ ਇਹ ਵੀ ਖਬਰ ਹੈ ਕਿ ਹੋ ਸਕਦਾ ਹੈ ਮੁੜ ਤੋਂ ਜਿਵੇਂ ਦੋ ਵਾਰ ਦਿੱਲੀ ਕੂਚ ਕੀਤਾ ਗਿਆ, ਉਹੀ ਹਾਲਾਤ ਮੁੜ ਬਣ ਸਕਦੇ ਨੇ। ਸੁਪ੍ਰਿਆ।
ਜੀ ਬਿਲਕੁਲ, ਇਹ ਜਾਣਕਾਰੀ ਵੀ ਅਹਿਮ ਹੈ ਕਿ ਤੇਰਾਂ ਤਰੀਕ ਨੂੰ ਕਿਸਾਨਾਂ ਨੂੰ ਦਸ ਮਹੀਨੇ ਪੂਰੇ ਹੋਣ ਜਾ ਰਹੇ ਨੇ ਦੁਬਾਰਾ ਤੋਂ ਬਾਰਡਰਾਂ ਤੇ ਬੈਠਣ ਨੂੰ।
ਹੂੰ ਬਿਲਕੁਲ।
ਜੋ ਉਹਨਾਂ ਦਾ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਸੀ, ਉਸ ਨੂੰ ਦਸ ਮਹੀਨੇ ਪੂਰੇ ਹੋਣ ਜਾ ਰਹੇ ਨੇ ਤੇ ਉਸ ਤੇ ਉਸ ਤੋਂ ਲੈ ਕੇ ਜੋ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਵੱਡਾ ਇਕੱਠ ਹੋਵੇਗਾ, ਤੇ ਉਹਨਾਂ ਦੇ ਵੱਲੋਂ ਕੱਲ੍ਹ ਦਾ ਵੀ ਬਾਰਾਂ ਤਰੀਕ ਦਾ ਵੀ ਐਲਾਨ ਕੀਤਾ ਗਿਆ ਹੈ ਕਿ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਇੱਕ ਟਾਈਮ ਦੀ ਰੋਟੀ ਨਾ ਬਣਾਓ, ਤੇ ਉਹਨਾਂ ਨੇ ਕਿਹਾ ਹੈ ਕਿ ਵੱਧ ਤੋਂ ਵੱਧ ਕਿਸਾਨਾਂ ਨੂੰ ਸਹਿਯੋਗ ਦਿਓ।
ਹੂੰ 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 ਹੂੰ
ਤੇ ਉਹ ਪੰਜਾਬੀ ਇੰਡਸਟਰੀ ਦੇ ਜੋ ਕਲਾਕਾਰ ਨੇ, ਕਲਾਕਾਰਾਂ ਨੂੰ, ਜੋ ਆਪਣੇ ਐਕਟਰਸ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅਪੀਲ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਕਿ ਤੁਸੀਂ ਜਿੱਥੇ ਵੀ ਜਾਂਦੇ ਹੋ, ਕਿਸਾਨਾਂ ਦੀ ਜੈ ਜ਼ਰੂਰ ਬੋਲ ਕੇ ਆਓ ਤੇ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਓ।
ਬਿਲਕੁਲ। ਖਾਸ ਕਰਕੇ ਇੱਕ ਹੋਰ ਸੁਪ੍ਰਿਆ, ਡੱਲੇਵਾਲ ਦੀ ਗੱਲ ਕਰਾਂਗੇ। ਉਹਨਾਂ ਦੇ ਪਿੰਡ ਡੱਲੇਵਾਲ ਦੇ ਵਿੱਚ ਅੱਜ ਕਿਸੇ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਿਆ, ਪ੍ਰਦਰਸ਼ਨ ਕੀਤਾ ਗਿਆ, ਗੁਰੂ ਘਰ ਅਰਦਾਸਾਂ ਹੋਈਆਂ ਡੱਲੇਵਾਲ ਦੀ ਸਿਹਤ ਨੂੰ ਲੈ ਕੇ।
ਜੀ ਹੂੰ
ਅਸੀਂ ਗੁਰੂ ਵਾਹਿਗੁਰੂ ਅੱਗੇ ਅਰਦਾਸ ਕਰਦੇ ਉਹ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣ, ਤੇ ਹਰ ਪੰਜਾਬੀ ਨੂੰ ਕਿਸਾਨਾਂ ਦੇ ਵੱਲੋਂ ਅਪੀਲ ਕੀਤੀ ਗਈ, ਭਾਵੇਂ ਉਹ ਦੇਸ਼ ਦੇ ਵਿੱਚ ਹੈ, ਵਿਦੇਸ਼ ਦੇ ਵਿੱਚ ਹੈ, ਕਿ ਵਾਹਿਗੁਰੂ ਅੱਗੇ ਉਹਨਾਂ ਦੀ ਤੇ ਮੋਰਚੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ ਕਿ ਮੋਰਚਾ ਫਤਿਹ ਹੋਵੇ ਤੇ ਜਲਦ ਕਿਸਾਨ ਆਪਣੇ ਘਰਾਂ ਦੇ ਵਿੱਚ ਪਰਤਣ।
ਜੀ
ਦੂਜੇ ਪਾਸੇ ਜੇਕਰ ਗੱਲ ਕਰੀਏ jagjit singh dallewal ਦੀ, ਤਾਂ ਉਥੋਂ ਹੁਣੇ ਪ੍ਰੈਸ ਕਾਨਫਰੰਸ ਕਿਸਾਨਾਂ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਬਾਰਾਂ ਤਰੀਕ ਨੂੰ ਖਾਸ ਕਰਕੇ ਰਾਤ ਵੇਲੇ ਕੋਈ ਵੀ ਪੰਜਾਬੀ ਆਪਣੇ ਘਰ ਦੇ ਵਿੱਚ ਚੁੱਲ੍ਹਾ ਨਾ ਬਾਲੇ, ਰੋਟੀ ਰਾਤ ਦੀ ਨਾ ਖਾਵੇ ਤੇ ਗੁਰੂ ਅੱਗੇ ਅਰਦਾਸ ਕਰੋ ਕਿ ਮੋਰਚਾ ਜਿਹੜਾ ਫਤਿਹ ਹੋਵੇ, Modi ਸਰਕਾਰ ਕਿ ਹਰਿਆਣਾ ਪ੍ਰਸ਼ਾਸਨ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੁਣੇ, ਖਾਸ ਕਰਕੇ ਉਹਨਾਂ ਦੇ ਜਿਹੜੀਆਂ ਮੰਗਾਂ ਜਲਦ ਪੂਰੀਆਂ ਹੋਣ।
ਜੀ ਜੀ ਬਿਲਕੁਲ, ਤਾਂ ਕਿਸਾਨਾਂ ਦੇ ਵੱਲੋਂ ਜੋ ਹੈ ਆਪਣਾ ਨਵਾਂ ਪਲਾਨ ਐਲਾਨ ਦਿੱਤਾ ਗਿਆ ਹੈ ਤੇ ਕਿਸਾਨਾਂ ਦੇ ਵੱਲੋਂ ਅਪੀਲ ਪੂਰੀ ਕੀਤੀ ਗਈ ਹੈ ਕਿ ਤੇਰਾਂ ਤਰੀਕ ਨੂੰ ਵੱਧ ਤੋਂ ਵੱਧ ਲੋਕ ਜੋ ਹੈ ਬਾਰਡਰਾਂ ਤੇ ਪਹੁੰਚਣ, ਤੇ ਕਿਉਂਕਿ ਚੌਦਾਂ ਨੂੰ ਉਹਨਾਂ ਨੇ ਕੂਚ ਕਰਨਾ ਹੈ, ਤਾਂ ਵੱਧ ਤੋਂ ਵੱਧ ਜਿੰਨਾ ਵੀ ਉਹਨਾਂ ਨੂੰ ਸਪੋਰਟ ਮਿਲੇਗਾ, ਉਨੀ ਹਿੰਮਤ ਬੰਦੇ ਨੂੰ ਮਿਲ ਜਾਂਦੀ ਹੈ। ਤੇ ਡੱਲੇਵਾਲ ਦੀ ਸਿਹਤ ਬਾਰੇ ਵੀ ਤੁਹਾਨੂੰ ਅਪਡੇਟ ਦਿੱਤੀ ਹੈ, ਤੇ ਅੱਜ ਜੋ ਤਸਵੀਰਾਂ ਆਈਆਂ ਸੀਗੀਆਂ ਉਹ ਵੀ ਬਹੁਤ ਭਾਵੁਕ ਕਰ ਦੇਣ ਵਾਲੀਆਂ ਸੀ। ਹੁਣ ਆਉਣ ਵਾਲੇ ਦਿਨ ਹੀ ਦੱਸਣਗੇ ਕਿ ਦਿੱਲੀ ਕੂਚ ਤੀਜੀ ਵਾਰ ਵੀ ਟਲ ਜਾਵੇਗਾ ਜਾਂ ਇਸ ਵਾਰ ਪ੍ਰਸ਼ਾਸਨ ਦੇ ਦਿਲ ਦੇ ਵਿੱਚ ਕੋਈ ਨਰਮੀ ਆ ਜਾਵੇਗੀ ਤੇ ਕਿਸਾਨ ਦਿੱਲੀ ਕੂਚ ਕਰ ਪਾਉਣਗੇ।